ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਯੂਕੇ ਸਰਕਾਰ ਨੇ ਵੀਜ਼ਾ ਨੀਤੀਆਂ ਦੇ ਵਿੱਚ ਵੱਡਾ ਬਦਲਾਅ ਕਰਦਿਆਂ ਕਈ ਪ੍ਰਮੁੱਖ ਕੰਮਕਾਜੀ ਰੂਟਾਂ ਦੇ ਲਈ ਅੰਗਰੇਜ਼ੀ ਭਾਸ਼ਾ ਦੀਆਂ ਸ਼ਰਤਾਂ ਹੋਰ ਸਖਤ ਕਰ ਦਿੱਤੀਆਂ ਨੇ। ਇਹ ਨਵੇਂ ਨਿਯਮ 8 ਜਨਵਰੀ 2026 ਤੋਂ ਲਾਗੂ ਹੋ ਚੁੱਕੇ ਨੇ। ਨਵੇਂ ਨਿਯਮਾਂ ਦੇ ਅਨੁਸਾਰ ਹੁਨਰਮੰਦ ਵਰਕਰ, ਸਕੇਲ ਅਪ ਵਰਕਰ ਅਤੇ ਹਾਈ ਪੋਟੈਂਸ਼ੀਅਲ ਇੰਡੀਵਿਜੂਅਲ ਵੀਜ਼ਾ ਦੇ ਲਈ ਅਰਜ਼ੀ ਦੇਣ ਵਾਲੇ ਬਿਨੈਕਾਰਾਂ ਨੂੰ ਹੁਣ ਅੰਗਰੇਜ਼ੀ ਭਾਸ਼ਾ ਦੇ ਉੱਚ ਮਿਆਰ ਉੱਤੇ ਖਰਾ ਉਤਰਨਾ ਹੋਵੇਗਾ। ਬੋਲਣ, ਸੁਣਨ, ਪੜ੍ਹਨ ਅਤੇ ਲਿਖਣ ਦੇ ਲਈ ਲੋੜੀਂਦਾ ਪੱਧਰ ਹੁਣ B1 ਤੋਂ ਵਧਾ ਕੇ B2 ਕਰ ਦਿੱਤਾ ਗਿਆ ਹੈ। ਆਮ ਯੂਰੋਪੀਅਨ ਫਰੇਮਵਰਕ ਆਫ ਰੈਫਰੈਂਸ ਮੁਤਾਬਕ B2 ਪੱਧਰ ਨੂੰ ਉੱਚ ਵਿਚਾਰ ਕਲਾ ਮਿਆਰ ਮੰਨਿਆ ਜਾਂਦਾ ਹੈ, ਜੋ ਲਗਭਗ ਵਿਦੇਸ਼ੀ ਭਾਸ਼ਾ A level ਦੇ ਬਰਾਬਰ ਹੈ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇਹ ਤਬਦੀਲੀ ਉਹਨਾਂ ਲੋਕਾਂ ਉੱਤੇ ਲਾਗੂ ਨਹੀਂ ਹੋਵੇਗੀ ਜੋ ਪਹਿਲਾਂ ਹੀ ਮੌਜੂਦ ਵੀਜ਼ਾ ਸ਼੍ਰੇਣੀ ਹੇਠ ਯੂਕੇ ਵਿੱਚ ਨੇ, ਜਦੋਂ ਤੱਕ ਉਹਨਾਂ ਨੂੰ ਆਪਣਾ ਵੀਜ਼ਾ ਬਦਲਣ ਦੀ ਲੋੜ ਨਾ ਪਵੇ। DMH ਸਟਾਲਾਰਡ ਲਾਅ ਫਰਮ ਦੀ ਭਾਈਵਾਲ ਅਤੇ ਇਮੀਗ੍ਰੇਸ਼ਨ ਵਿਸ਼ੇਸ਼ੱਗ ਕੈਮਿਲਾ ਕਲੇਮਨ ਕਹਿੰਦੀ ਹੈ ਕਿ ਨਵੇਂ ਨਿਯਮਾਂ ਦੇ ਕਾਰਨ ਵਿਦੇਸ਼ਾਂ ਤੋਂ ਭਰਤੀਆਂ ਦੇ ਵਿੱਚ ਦੇਰੀ ਹੋ ਸਕਦੀ ਹੈ, ਖਾਸ ਕਰਕੇ ਉਹਨਾਂ ਖੇਤਰਾਂ ਦੇ ਵਿੱਚ ਜਿੱਥੇ ਅੰਗਰੇਜ਼ੀ ਟੈਸਟਾਂ ਦੀ ਉਪਲਬਧਤਾ ਸੀਮਤ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਵਾਧੂ ਸਮਾਂ ਸਿਹਤ ਸੰਭਾਲ, ਇੰਜੀਨੀਅਰਿੰਗ ਅਤੇ ਟੈਕਨੋਲੋਜੀ ਵਰਗੇ ਖੇਤਰਾਂ ਦੇ ਵਿੱਚ ਜੋ ਅੰਤਰਰਾਸ਼ਟਰੀ ਸਟਾਫ ਉੱਤੇ ਨਿਰਭਰ ਨੇ, ਉਹ ਮਜ਼ਦੂਰ ਘਾਟ ਨੂੰ ਹੋਰ ਵਧਾ ਸਕਦੇ ਨੇ। ਇਸ ਦੌਰਾਨ ਵੈਨੇਸਾ ਗੈਂਗਵੇਨ ਇਮੀਗ੍ਰੇਸ਼ਨ ਲਾਅ ਦੇ ਸੀਨੀਅਰ ਕਲਾਇੰਟ ਮੈਨੇਜਰ ਰੌਸ ਕੈਨੇਡੀ ਕਹਿੰਦੇ ਨੇ ਕਿ ਨਵੇਂ ਨਿਯਮ ਮਾਲਕਾਂ ਦੇ ਲਈ ਸਮੇਂ ਅਤੇ ਖਰਚਿਆਂ ਦੇ ਜੋਖਮ ਨੂੰ ਵਧਾ ਸਕਦੇ ਨੇ। ਹਾਲਾਂਕਿ ਅੰਗਰੇਜ਼ੀ ਭਾਸ਼ਾ ਦੀ ਸ਼ਰਤ ਬਿਨੈਕਾਰ ਦੇ ਵੱਲੋਂ ਪੂਰੀ ਕੀਤੀ ਜਾਂਦੀ ਹੈ, ਨਾ ਕਿ ਸਪਾਂਸਰਸ਼ਿਪ ਦੀ ਸਿੱਧੀ ਲੋੜ ਦੇ ਵਜੋਂ। ਯੂਕੇ ਸਰਕਾਰ ਦਾ ਕਹਿਣਾ ਹੈ ਕਿ ਇਸ ਕਦਮ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਹੁਨਰਮੰਦ ਪ੍ਰਵਾਸੀ ਦੇਸ਼ ਦੇ ਵਿੱਚ ਚੰਗੀ ਤਰ੍ਹਾਂ ਏਕੀਕ੍ਰਿਤ ਹੋ ਸਕਣ ਅਤੇ ਉਹਨਾਂ ਦੇ ਕੋਲ ਮਜ਼ਬੂਤ ਤਾਨਾਸ਼ਾਹੀ ਹੁਨਰ ਹੋਣ। ਸਰਕਾਰ ਨੇ ਇਹ ਵੀ ਸਪਸ਼ਟ ਕਰ ਦਿੱਤਾ ਹੈ ਕਿ ਜਿਨ੍ਹਾਂ ਮੌਜੂਦਾ ਵੀਜ਼ਾ ਧਾਰਕਾਂ ਨੇ ਪਹਿਲਾਂ ਹੀ B1 ਪੱਧਰ ਪੂਰਾ ਕਰ ਲਿਆ, ਉਹ ਫਿਲਹਾਲ ਆਪਣੇ ਵੀਜ਼ਾ ਐਕਸਟੈਂਸ਼ਨ ਅਤੇ ਸੈਟਲਮੈਂਟ ਦੇ ਲਈ ਉਸੇ ਪੱਧਰ ਉੱਤੇ ਭਰੋਸਾ ਕਰ ਸਕਣਗੇ। ਜੇਕਰ ਉਹ ਉਸੇ ਵੀਜ਼ਾ ਰੂਟਾਂ ਉੱਤੇ ਰਹਿੰਦੇ ਨੇ ਤਾਂ ਇਮੀਗ੍ਰੇਸ਼ਨ ਮਾਹਰਾਂ ਦੀ ਸਲਾਹ ਹੈ ਕਿ ਮਾਲਕ ਅਤੇ ਉਮੀਦਵਾਰ ਦੋਵੇਂ ਨਵੀਆਂ ਭਾਸ਼ਾ ਸ਼ਰਤਾਂ ਬਾਰੇ ਪਹਿਲਾਂ ਤੋਂ ਜਾਣੂ ਹੋਣ, ਤਾਂ ਜੋ ਅਰਜ਼ੀ ਦੌਰਾਨ ਕਿਸੇ ਵੀ ਤਰ੍ਹਾਂ ਦੀ ਦੇਰੀ ਜਾਂ ਅਸਫਲਤਾ ਤੋਂ ਬਚਿਆ ਜਾ ਸਕੇ। ਯੂਕੇ ਸਰਕਾਰ ਨੇ ਵੀਜ਼ਾ ਨੀਤੀਆਂ ਦੇ ਵਿੱਚ ਵੱਡਾ ਬਦਲਾਅ ਕਰਦਿਆਂ ਕਈ ਪ੍ਰਮੁੱਖ ਕੰਮਕਾਜੀ ਰੂਟਾਂ ਦੇ ਲਈ ਅੰਗਰੇਜ਼ੀ ਭਾਸ਼ਾ ਦੀਆਂ ਸ਼ਰਤਾਂ ਹੋਰ ਸਖਤ ਕਰ ਦਿੱਤੀਆਂ ਨੇ। ਇਹ ਨਵੇਂ ਨਿਯਮ 8 ਜਨਵਰੀ 2026 ਤੋਂ ਲਾਗੂ ਹੋ ਚੁੱਕੇ ਨੇ। ਨਵੇਂ ਨਿਯਮਾਂ ਦੇ ਅਨੁਸਾਰ ਹੁਨਰਮੰਦ ਵਰਕਰ, ਸਕੇਲ ਅਪ ਵਰਕਰ ਅਤੇ ਹਾਈ ਪੋਟੈਂਸ਼ੀਅਲ ਇੰਡੀਵਿਜੂਅਲ ਵੀਜ਼ਾ ਦੇ ਲਈ ਅਰਜ਼ੀ ਦੇਣ ਵਾਲੇ ਬਿਨੈਕਾਰਾਂ ਨੂੰ ਹੁਣ ਅੰਗਰੇਜ਼ੀ ਭਾਸ਼ਾ ਦੇ ਉੱਚ ਮਿਆਰ ਉੱਤੇ ਖਰਾ ਉਤਰਨਾ ਹੋਵੇਗਾ। ਬੋਲਣ, ਸੁਣਨ, ਪੜ੍ਹਨ ਅਤੇ ਲਿਖਣ ਦੇ ਲਈ ਲੋੜੀਂਦਾ ਪੱਧਰ ਹੁਣ B1 ਤੋਂ ਵਧਾ ਕੇ B2 ਕਰ ਦਿੱਤਾ ਗਿਆ ਹੈ।
ਆਮ ਯੂਰੋਪੀਅਨ ਫਰੇਮਵਰਕ ਆਫ ਰੈਫਰੈਂਸ ਮੁਤਾਬਕ B2 ਪੱਧਰ ਨੂੰ ਉੱਚ ਵਿਚਾਰ ਕਲਾ ਮਿਆਰ ਮੰਨਿਆ ਜਾਂਦਾ ਹੈ, ਜੋ ਲਗਭਗ ਵਿਦੇਸ਼ੀ ਭਾਸ਼ਾ A level ਦੇ ਬਰਾਬਰ ਹੈ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇਹ ਤਬਦੀਲੀ ਉਹਨਾਂ ਲੋਕਾਂ ਉੱਤੇ ਲਾਗੂ ਨਹੀਂ ਹੋਵੇਗੀ ਜੋ ਪਹਿਲਾਂ ਹੀ ਮੌਜੂਦ ਵੀਜ਼ਾ ਸ਼੍ਰੇਣੀ ਹੇਠ ਯੂਕੇ ਵਿੱਚ ਨੇ, ਜਦੋਂ ਤੱਕ ਉਹਨਾਂ ਨੂੰ ਆਪਣਾ ਵੀਜ਼ਾ ਬਦਲਣ ਦੀ ਲੋੜ ਨਾ ਪਵੇ। DMH ਸਟਾਲਾਰਡ ਲਾਅ ਫਰਮ ਦੀ ਭਾਈਵਾਲ ਅਤੇ ਇਮੀਗ੍ਰੇਸ਼ਨ ਵਿਸ਼ੇਸ਼ੱਗ ਕੈਮਿਲਾ ਕਲੇਮਨ ਕਹਿੰਦੀ ਹੈ ਕਿ ਨਵੇਂ ਨਿਯਮਾਂ ਦੇ ਕਾਰਨ ਵਿਦੇਸ਼ਾਂ ਤੋਂ ਭਰਤੀਆਂ ਦੇ ਵਿੱਚ ਦੇਰੀ ਹੋ ਸਕਦੀ ਹੈ, ਖਾਸ ਕਰਕੇ ਉਹਨਾਂ ਖੇਤਰਾਂ ਦੇ ਵਿੱਚ ਜਿੱਥੇ ਅੰਗਰੇਜ਼ੀ ਟੈਸਟਾਂ ਦੀ ਉਪਲਬਧਤਾ ਸੀਮਤ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਵਾਧੂ ਸਮਾਂ ਸਿਹਤ ਸੰਭਾਲ, ਇੰਜੀਨੀਅਰਿੰਗ ਅਤੇ ਟੈਕਨੋਲੋਜੀ ਵਰਗੇ ਖੇਤਰਾਂ ਦੇ ਵਿੱਚ ਜੋ ਅੰਤਰਰਾਸ਼ਟਰੀ ਸਟਾਫ ਉੱਤੇ ਨਿਰਭਰ ਨੇ, ਉਹ ਮਜ਼ਦੂਰ ਘਾਟ ਨੂੰ ਹੋਰ ਵਧਾ ਸਕਦੇ ਨੇ। ਇਸ ਦੌਰਾਨ ਵੈਨੇਸਾ ਗੈਂਗਵੇਨ ਇਮੀਗ੍ਰੇਸ਼ਨ ਲਾਅ ਦੇ ਸੀਨੀਅਰ ਕਲਾਇੰਟ ਮੈਨੇਜਰ ਰੌਸ ਕੈਨੇਡੀ ਕਹਿੰਦੇ ਨੇ ਕਿ ਨਵੇਂ ਨਿਯਮ ਮਾਲਕਾਂ ਦੇ ਲਈ ਸਮੇਂ ਅਤੇ ਖਰਚਿਆਂ ਦੇ ਜੋਖਮ ਨੂੰ ਵਧਾ ਸਕਦੇ ਨੇ। ਹਾਲਾਂਕਿ ਅੰਗਰੇਜ਼ੀ ਭਾਸ਼ਾ ਦੀ ਸ਼ਰਤ ਬਿਨੈਕਾਰ ਦੇ ਵੱਲੋਂ ਪੂਰੀ ਕੀਤੀ ਜਾਂਦੀ ਹੈ, ਨਾ ਕਿ ਸਪਾਂਸਰਸ਼ਿਪ ਦੀ ਸਿੱਧੀ ਲੋੜ ਦੇ ਵਜੋਂ। ਯੂਕੇ ਸਰਕਾਰ ਦਾ ਕਹਿਣਾ ਹੈ ਕਿ ਇਸ ਕਦਮ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਹੁਨਰਮੰਦ ਪ੍ਰਵਾਸੀ ਦੇਸ਼ ਦੇ ਵਿੱਚ ਚੰਗੀ ਤਰ੍ਹਾਂ ਏਕੀਕ੍ਰਿਤ ਹੋ ਸਕਣ ਅਤੇ ਉਹਨਾਂ ਦੇ ਕੋਲ ਮਜ਼ਬੂਤ ਤਾਨਾਸ਼ਾਹੀ ਹੁਨਰ ਹੋਣ। ਸਰਕਾਰ ਨੇ ਇਹ ਵੀ ਸਪਸ਼ਟ ਕਰ ਦਿੱਤਾ ਹੈ ਕਿ ਜਿਨ੍ਹਾਂ ਮੌਜੂਦਾ ਵੀਜ਼ਾ ਧਾਰਕਾਂ ਨੇ ਪਹਿਲਾਂ ਹੀ B1 ਪੱਧਰ ਪੂਰਾ ਕਰ ਲਿਆ, ਉਹ ਫਿਲਹਾਲ ਆਪਣੇ ਵੀਜ਼ਾ ਐਕਸਟੈਂਸ਼ਨ ਅਤੇ ਸੈਟਲਮੈਂਟ ਦੇ ਲਈ ਉਸੇ ਪੱਧਰ ਉੱਤੇ ਭਰੋਸਾ ਕਰ ਸਕਣਗੇ। ਜੇਕਰ ਉਹ ਉਸੇ ਵੀਜ਼ਾ ਰੂਟਾਂ ਉੱਤੇ ਰਹਿੰਦੇ ਨੇ ਤਾਂ ਇਮੀਗ੍ਰੇਸ਼ਨ ਮਾਹਰਾਂ ਦੀ ਸਲਾਹ ਹੈ ਕਿ ਮਾਲਕ ਅਤੇ ਉਮੀਦਵਾਰ ਦੋਵੇਂ ਨਵੀਆਂ ਭਾਸ਼ਾ ਸ਼ਰਤਾਂ ਬਾਰੇ ਪਹਿਲਾਂ ਤੋਂ ਜਾਣੂ ਹੋਣ, ਤਾਂ ਜੋ ਅਰਜ਼ੀ ਦੌਰਾਨ ਕਿਸੇ ਵੀ ਤਰ੍ਹਾਂ ਦੀ ਦੇਰੀ ਜਾਂ ਅਸਫਲਤਾ ਤੋਂ ਬਚਿਆ ਜਾ ਸਕੇ। ਯੂਕੇ ਸਰਕਾਰ ਨੇ ਵੀਜ਼ਾ ਨੀਤੀਆਂ ਦੇ ਵਿੱਚ ਵੱਡਾ ਬਦਲਾਅ ਕਰਦਿਆਂ ਕਈ ਪ੍ਰਮੁੱਖ ਕੰਮਕਾਜੀ ਰੂਟਾਂ ਦੇ ਲਈ ਅੰਗਰੇਜ਼ੀ ਭਾਸ਼ਾ ਦੀਆਂ ਸ਼ਰਤਾਂ ਹੋਰ ਸਖਤ ਕਰ ਦਿੱਤੀਆਂ ਨੇ। ਇਹ ਨਵੇਂ ਨਿਯਮ 8 ਜਨਵਰੀ 2026 ਤੋਂ ਲਾਗੂ ਹੋ ਚੁੱਕੇ ਨੇ। ਨਵੇਂ ਨਿਯਮਾਂ ਦੇ ਅਨੁਸਾਰ ਹੁਨਰਮੰਦ ਵਰਕਰ, ਸਕੇਲ ਅਪ ਵਰਕਰ ਅਤੇ ਹਾਈ ਪੋਟੈਂਸ਼ੀਅਲ ਇੰਡੀਵਿਜੂਅਲ ਵੀਜ਼ਾ ਦੇ ਲਈ ਅਰਜ਼ੀ ਦੇਣ ਵਾਲੇ ਬਿਨੈਕਾਰਾਂ ਨੂੰ ਹੁਣ ਅੰਗਰੇਜ਼ੀ ਭਾਸ਼ਾ ਦੇ ਉੱਚ ਮਿਆਰ ਉੱਤੇ ਖਰਾ ਉਤਰਨਾ ਹੋਵੇਗਾ। ਬੋਲਣ, ਸੁਣਨ, ਪੜ੍ਹਨ ਅਤੇ ਲਿਖਣ ਦੇ ਲਈ ਲੋੜੀਂਦਾ ਪੱਧਰ ਹੁਣ B1 ਤੋਂ ਵਧਾ ਕੇ B2 ਕਰ ਦਿੱਤਾ ਗਿਆ ਹੈ। ਆਮ ਯੂਰੋਪੀਅਨ ਫਰੇਮਵਰਕ ਆਫ ਰੈਫਰੈਂਸ ਮੁਤਾਬਕ B2 ਪੱਧਰ ਨੂੰ ਉੱਚ ਵਿਚਾਰ ਕਲਾ ਮਿਆਰ ਮੰਨਿਆ ਜਾਂਦਾ ਹੈ, ਜੋ ਲਗਭਗ ਵਿਦੇਸ਼ੀ ਭਾਸ਼ਾ A level ਦੇ ਬਰਾਬਰ ਹੈ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇਹ ਤਬਦੀਲੀ ਉਹਨਾਂ ਲੋਕਾਂ ਉੱਤੇ ਲਾਗੂ ਨਹੀਂ ਹੋਵੇਗੀ ਜੋ ਪਹਿਲਾਂ ਹੀ ਮੌਜੂਦ ਵੀਜ਼ਾ ਸ਼੍ਰੇਣੀ ਹੇਠ ਯੂਕੇ ਵਿੱਚ ਨੇ, ਜਦੋਂ ਤੱਕ ਉਹਨਾਂ ਨੂੰ ਆਪਣਾ ਵੀਜ਼ਾ ਬਦਲਣ ਦੀ ਲੋੜ ਨਾ ਪਵੇ। DMH ਸਟਾਲਾਰਡ ਲਾਅ ਫਰਮ ਦੀ ਭਾਈਵਾਲ ਅਤੇ ਇਮੀਗ੍ਰੇਸ਼ਨ ਵਿਸ਼ੇਸ਼ੱਗ ਕੈਮਿਲਾ ਕਲੇਮਨ ਕਹਿੰਦੀ ਹੈ ਕਿ ਨਵੇਂ ਨਿਯਮਾਂ ਦੇ ਕਾਰਨ ਵਿਦੇਸ਼ਾਂ ਤੋਂ ਭਰਤੀਆਂ ਦੇ ਵਿੱਚ ਦੇਰੀ ਹੋ ਸਕਦੀ ਹੈ, ਖਾਸ ਕਰਕੇ ਉਹਨਾਂ ਖੇਤਰਾਂ ਦੇ ਵਿੱਚ ਜਿੱਥੇ ਅੰਗਰੇਜ਼ੀ ਟੈਸਟਾਂ ਦੀ ਉਪਲਬਧਤਾ ਸੀਮਤ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਵਾਧੂ ਸਮਾਂ ਸਿਹਤ ਸੰਭਾਲ, ਇੰਜੀਨੀਅਰਿੰਗ ਅਤੇ ਟੈਕਨੋਲੋਜੀ ਵਰਗੇ ਖੇਤਰਾਂ ਦੇ ਵਿੱਚ ਜੋ ਅੰਤਰਰਾਸ਼ਟਰੀ ਸਟਾਫ ਉੱਤੇ ਨਿਰਭਰ ਨੇ, ਉਹ ਮਜ਼ਦੂਰ ਘਾਟ ਨੂੰ ਹੋਰ ਵਧਾ ਸਕਦੇ ਨੇ। ਇਸ ਦੌਰਾਨ ਵੈਨੇਸਾ ਗੈਂਗਵੇਨ ਇਮੀਗ੍ਰੇਸ਼ਨ ਲਾਅ ਦੇ ਸੀਨੀਅਰ ਕਲਾਇੰਟ ਮੈਨੇਜਰ ਰੌਸ ਕੈਨੇਡੀ ਕਹਿੰਦੇ ਨੇ ਕਿ ਨਵੇਂ ਨਿਯਮ ਮਾਲਕਾਂ ਦੇ ਲਈ ਸਮੇਂ ਅਤੇ ਖਰਚਿਆਂ ਦੇ ਜੋਖਮ ਨੂੰ ਵਧਾ ਸਕਦੇ ਨੇ। ਹਾਲਾਂਕਿ ਅੰਗਰੇਜ਼ੀ ਭਾਸ਼ਾ ਦੀ ਸ਼ਰਤ ਬਿਨੈਕਾਰ ਦੇ ਵੱਲੋਂ ਪੂਰੀ ਕੀਤੀ ਜਾਂਦੀ ਹੈ, ਨਾ ਕਿ ਸਪਾਂਸਰਸ਼ਿਪ ਦੀ ਸਿੱਧੀ ਲੋੜ ਦੇ ਵਜੋਂ।
ਯੂਕੇ ਸਰਕਾਰ ਦਾ ਕਹਿਣਾ ਹੈ ਕਿ ਇਸ ਕਦਮ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਹੁਨਰਮੰਦ ਪ੍ਰਵਾਸੀ ਦੇਸ਼ ਦੇ ਵਿੱਚ ਚੰਗੀ ਤਰ੍ਹਾਂ ਏਕੀਕ੍ਰਿਤ ਹੋ ਸਕਣ ਅਤੇ ਉਹਨਾਂ ਦੇ ਕੋਲ ਮਜ਼ਬੂਤ ਤਾਨਾਸ਼ਾਹੀ ਹੁਨਰ ਹੋਣ। ਸਰਕਾਰ ਨੇ ਇਹ ਵੀ ਸਪਸ਼ਟ ਕਰ ਦਿੱਤਾ ਹੈ ਕਿ ਜਿਨ੍ਹਾਂ ਮੌਜੂਦਾ ਵੀਜ਼ਾ ਧਾਰਕਾਂ ਨੇ ਪਹਿਲਾਂ ਹੀ B1 ਪੱਧਰ ਪੂਰਾ ਕਰ ਲਿਆ, ਉਹ ਫਿਲਹਾਲ ਆਪਣੇ ਵੀਜ਼ਾ ਐਕਸਟੈਂਸ਼ਨ ਅਤੇ ਸੈਟਲਮੈਂਟ ਦੇ ਲਈ ਉਸੇ ਪੱਧਰ ਉੱਤੇ ਭਰੋਸਾ ਕਰ ਸਕਣਗੇ। ਜੇਕਰ ਉਹ ਉਸੇ ਵੀਜ਼ਾ ਰੂਟਾਂ ਉੱਤੇ ਰਹਿੰਦੇ ਨੇ, ਤਾਂ ਇਮੀਗ੍ਰੇਸ਼ਨ ਮਾਹਰਾਂ ਦੀ ਸਲਾਹ ਹੈ ਕਿ ਮਾਲਕ ਅਤੇ ਉਮੀਦਵਾਰ ਦੋਵੇਂ ਨਵੀਆਂ ਭਾਸ਼ਾ ਸ਼ਰਤਾਂ ਬਾਰੇ ਪਹਿਲਾਂ ਤੋਂ ਜਾਣੂ ਹੋਣ, ਤਾਂ ਜੋ ਅਰਜ਼ੀ ਦੌਰਾਨ ਕਿਸੇ ਵੀ ਤਰ੍ਹਾਂ ਦੀ ਦੇਰੀ ਜਾਂ ਅਸਫਲਤਾ ਤੋਂ ਬਚਿਆ ਜਾ ਸਕੇ। ਯੂਕੇ ਸਰਕਾਰ ਨੇ ਵੀਜ਼ਾ ਨੀਤੀਆਂ ਦੇ ਵਿੱਚ ਵੱਡਾ ਬਦਲਾਅ ਕਰਦਿਆਂ ਕਈ ਪ੍ਰਮੁੱਖ ਕੰਮਕਾਜੀ ਰੂਟਾਂ ਦੇ ਲਈ ਅੰਗਰੇਜ਼ੀ ਭਾਸ਼ਾ ਦੀਆਂ ਸ਼ਰਤਾਂ ਹੋਰ ਸਖਤ ਕਰ ਦਿੱਤੀਆਂ ਨੇ। ਇਹ ਨਵੇਂ ਨਿਯਮ 8 ਜਨਵਰੀ 2026 ਤੋਂ ਲਾਗੂ ਹੋ ਚੁੱਕੇ ਨੇ। ਨਵੇਂ ਨਿਯਮਾਂ ਦੇ ਅਨੁਸਾਰ ਹੁਨਰਮੰਦ ਵਰਕਰ, ਸਕੇਲ ਅਪ ਵਰਕਰ ਅਤੇ ਹਾਈ ਪੋਟੈਂਸ਼ੀਅਲ ਇੰਡੀਵਿਜੂਅਲ ਵੀਜ਼ਾ ਦੇ ਲਈ ਅਰਜ਼ੀ ਦੇਣ ਵਾਲੇ ਬਿਨੈਕਾਰਾਂ ਨੂੰ ਹੁਣ ਅੰਗਰੇਜ਼ੀ ਭਾਸ਼ਾ ਦੇ ਉੱਚ ਮਿਆਰ ਉੱਤੇ ਖਰਾ ਉਤਰਨਾ ਹੋਵੇਗਾ। ਬੋਲਣ, ਸੁਣਨ, ਪੜ੍ਹਨ ਅਤੇ ਲਿਖਣ ਦੇ ਲਈ ਲੋੜੀਂਦਾ ਪੱਧਰ ਹੁਣ B1 ਤੋਂ ਵਧਾ ਕੇ B2 ਕਰ ਦਿੱਤਾ ਗਿਆ ਹੈ। ਆਮ ਯੂਰੋਪੀਅਨ ਫਰੇਮਵਰਕ ਆਫ ਰੈਫਰੈਂਸ ਮੁਤਾਬਕ B2 ਪੱਧਰ ਨੂੰ ਉੱਚ ਵਿਚਾਰ ਕਲਾ ਮਿਆਰ ਮੰਨਿਆ ਜਾਂਦਾ ਹੈ, ਜੋ ਲਗਭਗ ਵਿਦੇਸ਼ੀ ਭਾਸ਼ਾ A level ਦੇ ਬਰਾਬਰ ਹੈ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇਹ ਤਬਦੀਲੀ ਉਹਨਾਂ ਲੋਕਾਂ ਉੱਤੇ ਲਾਗੂ ਨਹੀਂ ਹੋਵੇਗੀ ਜੋ ਪਹਿਲਾਂ ਹੀ ਮੌਜੂਦ ਵੀਜ਼ਾ ਸ਼੍ਰੇਣੀ ਹੇਠ ਯੂਕੇ ਵਿੱਚ ਨੇ, ਜਦੋਂ ਤੱਕ ਉਹਨਾਂ ਨੂੰ ਆਪਣਾ ਵੀਜ਼ਾ ਬਦਲਣ ਦੀ ਲੋੜ ਨਾ ਪਵੇ। DMH ਸਟਾਲਾਰਡ ਲਾਅ ਫਰਮ ਦੀ ਭਾਈਵਾਲ ਅਤੇ ਇਮੀਗ੍ਰੇਸ਼ਨ ਵਿਸ਼ੇਸ਼ੱਗ ਕੈਮਿਲਾ ਕਲੇਮਨ ਕਹਿੰਦੀ ਹੈ ਕਿ ਨਵੇਂ ਨਿਯਮਾਂ ਦੇ ਕਾਰਨ ਵਿਦੇਸ਼ਾਂ ਤੋਂ ਭਰਤੀਆਂ ਦੇ ਵਿੱਚ ਦੇਰੀ ਹੋ ਸਕਦੀ ਹੈ, ਖਾਸ ਕਰਕੇ ਉਹਨਾਂ ਖੇਤਰਾਂ ਦੇ ਵਿੱਚ ਜਿੱਥੇ ਅੰਗਰੇਜ਼ੀ ਟੈਸਟਾਂ ਦੀ ਉਪਲਬਧਤਾ ਸੀਮਤ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਵਾਧੂ ਸਮਾਂ ਸਿਹਤ ਸੰਭਾਲ, ਇੰਜੀਨੀਅਰਿੰਗ ਅਤੇ ਟੈਕਨੋਲੋਜੀ ਵਰਗੇ ਖੇਤਰਾਂ ਦੇ ਵਿੱਚ ਜੋ ਅੰਤਰਰਾਸ਼ਟਰੀ ਸਟਾਫ ਉੱਤੇ ਨਿਰਭਰ ਨੇ, ਉਹ ਮਜ਼ਦੂਰ ਘਾਟ ਨੂੰ ਹੋਰ ਵਧਾ ਸਕਦੇ ਨੇ। ਇਸ ਦੌਰਾਨ ਵੈਨੇਸਾ ਗੈਂਗਵੇਨ ਇਮੀਗ੍ਰੇਸ਼ਨ ਲਾਅ ਦੇ ਸੀਨੀਅਰ ਕਲਾਇੰਟ ਮੈਨੇਜਰ ਰੌਸ ਕੈਨੇਡੀ ਕਹਿੰਦੇ ਨੇ ਕਿ ਨਵੇਂ ਨਿਯਮ ਮਾਲਕਾਂ ਦੇ ਲਈ